ਉਹਦੇ ਬਾਰੇ ਕੀ ਜਾਣਕਾਰੀ ਦੇਣਾ ਚਾਹੋਗੇ, ਆਪਣਾ ਨਾਮ ਲੈ ਕੇ?
ਸਤਿ ਸ਼੍ਰੀ ਅਕਾਲ, ਨਮਸਕਾਰ, ਨਮਸਤੇ, ਆਦਾਬ। ਮੈਂ ਤੁਹਾਡਾ ਆਪਣਾ ਸੁਰਿੰਦਰ ਫਰਿਸ਼ਤਾ ਘੁੱਲੇ ਸ਼ਾਹ। ਅੱਜ ਬੜੀ ਖੁਸ਼ੀ ਦੀ ਗੱਲ ਹੈ, ਮੇਰਾ ਲਾਡਲਾ ਸ਼ਾਗਿਰਦ ਕਾਂਸ਼ੀ ਰਾਮ ਚੰਨ, ਉਹਦਾ ਅੱਜ ਗਾਣਾ ਰਿਲੀਜ਼ ਹੋਇਆ ਹੈ ਅਰਬਨ ਹੱਟ 'ਚ। ਗਾਣਾ ਕਨੇਡਾ ਵਿੱਚ ਬੱਲੇ ਬੱਲੇ। ਅੱਧੀ ਸ਼ੂਟਿੰਗ ਕੈਨੇਡਾ 'ਚ ਹੋਈ ਹੈ, ਅੱਧੀ ਪੰਜਾਬ 'ਚ ਹੋਈ ਹੈ। ਗਾਣਾ ਰਿਲੀਜ਼ ਕੀਤਾ ਗਿਆ ਹੈ। ਬਹੁਤ ਸਾਰੇ ਲੋਕ, ਬੜੇ ਮਹਿਮਾਨ ਸਾਡੇ ਇੱਥੇ ਤਸ਼ਰੀਫ ਲਿਆਏ ਨੇ, ਸਾਰਿਆਂ ਨੇ ਪਸੰਦ ਕੀਤਾ ਹੈ। ਔਰ ਵਾਕਈ ਮੈਂ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਜਿਨ੍ਹਾਂ ਨੇ ਇਸ ਗਾਣੇ 'ਚ ਪੂਰਾ ਯੋਗਦਾਨ ਪਾਇਆ। ਸਾਬੀ ਅਟਵਾਲ ਡਾਇਰੈਕਟਰ ਹੈ, ਉਹਦਾ ਵੀ ਬੜਾ ਵਧੀਆ ਕੰਮ ਹੈ, ਉਹਨੇ ਕਲਾਕਾਰਾਂ ਕੋਲ ਬਹੁਤ ਵਧੀਆ ਕੰਮ ਲਿਆ। ਕਾਂਸ਼ੀ ਰਾਮ ਚੰਨ ਨੇ ਬਹੁਤ ਵਧੀਆ ਗਾਇਆ ਹੈ ਔਰ ਸ਼ੂਟਿੰਗ ਜਿਹੜੀ ਕੀਤੀ ਹੈ ਕੈਨੇਡਾ, ਅਮਰੀਕਾ 'ਚ ਔਰ ਪੰਜਾਬ ਵਿੱਚ ਬਹੁਤ ਵਧੀਆ ਸੀਨ ਲਏ ਗਏ ਨੇ, ਅਸੀਂ ਸਾਰਿਆਂ ਨੇ ਦੇਖਿਆ। ਔਰ ਗਾਣਾ ਲਿਖਿਆ ਜੀ ਨਿਸ਼ਾਨ ਜੀ ਨੇ ਔਰ ਹਰੀ ਅਮਿਤ, ਉਹਨਾਂ ਦਾ ਮਿਊਜ਼ਿਕ ਹੈ। ਬਹੁਤ ਵਧੀਆ ਟੀਮ ਹੈ, ਟੀਮ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਕਲਾਕਾਰਾਂ ਨੇ ਵਿੱਚ ਕੰਮ ਕੀਤਾ ਹੈ, ਮਨਜੀਤ ਕੌਰ ਜੀ ਸਪੈਸ਼ਲ, ਸਾਡੇ ਸਤਵਿੰਦਰ ਸਿੰਘ ਜੀ ਇੰਸਪੈਕਟਰ ਸਾਹਿਬ, ਪੁਲਿਸ ਇੰਸਪੈਕਟਰ ਅੱਜ ਕਿਸੇ ਵਜ੍ਹਾ ਕਰਕੇ ਨਹੀਂ ਆ ਸਕੇ, ਉਹਨਾਂ ਨੇ ਬਹੁਤ ਵਧੀਆ ਆਪਣਾ ਰੋਲ ਨਿਭਾਇਆ। ਇਸ ਤੋਂ ਇਲਾਵਾ ਅਸ਼ਮੀਤ ਹੈ ਔਰ ਸਾਡੇ ਡੀਓਪੀ ਭੱਟੀ ਸਾਹਿਬ, ਉਹਨਾਂ ਨੇ ਬੜਾ ਵਧੀਆ ਪਿਕਚਰਾਈਜ਼ ਕੀਤਾ ਇੱਧਰ। ਤੇ ਬਾਕੀ ਮੈਂ ਇੱਕ ਵਾਰੀ ਫੇਰ ਆਏ ਹੋਏ ਸਾਰੇ ਮਹਿਮਾਨਾਂ ਦਾ, ਸਾਰੀ ਟੀਮ ਦਾ ਸ਼ੁਕਰੀਆ ਅਦਾ ਕਰਨਾ। ਸਾਡੇ ਸੁਖੀਜਾ ਸਾਹਿਬ ਆਏ ਨੇ, ਸੁਵਿੰਦਰ ਜੀ ਆਏ ਨੇ ਔਰ ਸਾਡੇ ਜਿੰਨੇ ਵੀ ਮਹਿਮਾਨ ਸਾਡੇ ਕੋਲ ਖੜ੍ਹੇ ਨੇ, ਹਰਜੀਤ ਘੁੰਮਣ, ਬਬਲੀ ਬਰਾੜ, ਉਹਨਾਂ ਦੇ ਹਸਬੈਂਡ, ਔਰ ਵਰਪਾਲ ਵੀ ਖੜ੍ਹੇ ਨੇ ਸਾਡੇ ਪਿੱਛੇ, ਹੋਰ ਵੀ ਮਹਿਮਾਨ, ਕਾਕਾ ਜੀ ਖੜ੍ਹੇ ਨੇ ਜਿਨ੍ਹਾਂ ਨੇ ਪ੍ਰੋਡਿਊਸ ਕੀਤਾ ਇਹ ਗਾਣਾ। ਅੱਗੇ ਆਓ ਨਾ। ਇਹ ਸਾਡੇ ਮਨੋਹਰ ਧਾਰੀਵਾਲ ਜੀ, ਹਾਂ, ਔਰ ਸਾਡੇ ਇਹ ਗਾਣਾ ਸਾਰੇ YouTube ਤੇ ਰਿਲੀਜ਼ ਹੋ ਗਿਆ। ਤੁਸੀਂ ਸਾਰੇ ਵੱਧ ਤੋਂ ਵੱਧ ਵੇਖੋ, ਇਸ ਗਾਣੇ ਨੂੰ ਸਪੋਰਟ ਕਰੋ, ਲਾਈਕ ਕਰੋ, ਸ਼ੇਅਰ ਕਰੋ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਇਹ ਗਾਣਾ ਬਹੁਤ ਪਸੰਦ ਆਏਗਾ, ਕਿਉਂਕਿ ਸਾਰੀ ਟੀਮ ਨੇ ਬੜੀ ਮਿਹਨਤ ਦੇ ਨਾਲ ਇਹ ਗਾਣਾ ਬਣਾਇਆ ਹੈ ਔਰ ਤੁਸੀਂ ਵੀ ਇਹਨਾਂ ਕਲਾਕਾਰਾਂ ਨੂੰ ਹੌਸਲਾ ਦਿਓ। ਮਿਹਰਬਾਨੀ, ਸ਼ੁਕਰੀਆ, thank you.
ਹਾਂਜੀ ਸਰ, ਆਪਣਾ ਨਾਮ, ਜਿਹੜਾ ਗਾਣਾ ਰਿਲੀਜ਼ ਕੀਤਾ ਉਹਦੇ ਬਾਰੇ ਕੀ ਜਾਣਕਾਰੀ ਦੇਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈਗਾ ਜੀ ਕਾਂਸ਼ੀ ਰਾਮ ਚੰਨ ਤੇ ਇਹ ਜਿਹੜਾ ਗਾਣਾ ਸੀ ਤੁਸੀਂ ਦੇਖਿਆ ਕਨੇਡਾ ਵਿੱਚ ਬੱਲੇ ਬੱਲੇ, ਇਹ ਮੈਂ ਹੀ ਗਾਇਆ ਜੀ। ਔਰ ਇਹਦੇ ਜਿਹੜੇ ਪ੍ਰੋਡਿਊਸਰ ਆ ਮਨੋਹਰ ਧਾਰੀਵਾਲ ਜੀ ਆ, ਔਰ ਜਿਹੜੇ ਲੇਖਕ ਆ ਉਹ ਨਿਸ਼ਾਨ ਜੀ ਆ, ਔਰ ਜਿਹੜੇ ਇਹਦੇ ਵੀਡੀਓ ਡਾਇਰੈਕਟਰ ਆ ਸਾਬੀ ਅਟਵਾਲ ਜੀ ਆ, ਤੇ ਜਿਹੜੇ ਕਿ ਮਿਊਜ਼ਿਕ ਆ ਜਿਨ੍ਹਾਂ ਦਿੱਤਾ ਹਰੀ ਅਹਿਮਦ ਜੀ ਨੇ ਦਿੱਤਾ ਵਾ ਜੀ, ਤੇ ਜਿਹੜੇ ਇਹਦੇ ਵੀਡੀਓ ਡਾਇਰੈਕਟਰ ਆ ਸਾਬੀ ਅਟਵਾਲ ਜੀ ਆ। ਤੇ ਬਹੁਤ ਪਿਆਰਾ ਗਾਣਾ ਤੁਸੀਂ ਦੇਖਿਆ ਜੀ। ਤੁਸੀਂ ਇਹਦੀ ਰਿਪੋਰਟ, ਤੁਸੀਂ ਪੱਤਰਕਾਰ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਕਿਉਂਕਿ ਤੁਸੀਂ ਰਿਪੋਰਟ ਸਹੀ ਦੇਣੀ ਹੈ ਕਿੱਦਾਂ ਦਾ ਤੁਹਾਨੂੰ ਗਾਣਾ ਲੱਗਾ ਜੀ। ਵੈਸੇ ਤਾਂ ਮੈਂ ਤੁਹਾਨੂੰ ਪੁੱਛ ਸਕਦਾ ਵੀ ਗਾਣਾ ਤੁਹਾਨੂੰ ਕਿੱਦਾਂ ਦਾ ਲੱਗਾ ਜੀ। ਤੇ ਬਾਕੀ ਇਹ ਗਾਣਾ ਜਿਹੜਾ ਹੈਗਾ ਜੀ ਬਾਹਰ ਦੇ ਕੁਝ ਬਾਹਰ ਫਿਲਮਾਇਆ ਕਨੇਡਾ ਦੇ ਵਿੱਚ ਤੇ ਕੁਝ ਇੰਡੀਆ ਦੇ ਵਿੱਚ ਫਿਲਮਾਇਆ ਵਾ ਜੀ। ਤੇ ਇਹਦੇ ਵਿੱਚ ਇਹੋ ਦੱਸਿਆ ਕਰ ਵੀ ਜਿਹੜੇ ਮੁੰਡੇ ਉੱਧਰ ਬਾਹਰ ਚਲ ਜਾਂਦੇ, ਜਿਨ੍ਹਾਂ ਦਾ ਤਾਂ ਕੰਮ ਇੱਧਰ ਸੈੱਟ ਹੈਗਾ ਉਹ ਤੇ ਪਲੀਜ਼ ਇੱਧਰ ਹੀ ਰਹਿਣ, ਜਿਨ੍ਹਾਂ ਦਾ ਕੰਮ ਚਲੋ ਨਹੀਂ ਸੈੱਟ ਹੈਗਾ ਉਹ ਤੇ ਚਲੋ ਜਾਂਦੇ ਆ, ਪਰ ਉੱਥੇ ਵੀ ਬੇਰੁਜ਼ਗਾਰੀ ਬਹੁਤ ਆ ਤੇ ਮਤਲਬ ਵੀ ਉੱਥੇ ਵੀ ਕੰਮ ਲੱਭਣਾ ਪੈਂਦਾ ਹੈਗਾ ਤੇ ਲੱਭ ਕੇ ਤੇ ਫੇਰ ਹੀ ਕਿਤੇ ਕੰਮ, ਬਹੁਤ ਔਖਾ ਕੰਮ ਹੈਗਾ ਜੀ। ਤੇ ਚਲੋ ਮੈਂ ਤੇ ਪੁਰਾਣਾ ਗਿਆ ਹੁੰਦਾ ਜੀ, ਮੇਰਾ ਥੋੜ੍ਹਾ ਜਿਹਾ ਕੰਮ ਸੈੱਟ ਹੋ ਜਾਂਦਾ ਤੇ ਮੇਰੀ ਮਹਾਰਾਜ ਦੀ ਕਿਰਪਾ ਨਾਲ ਦਾਤੇ ਨੇ ਮੇਰੀ ਉੱਥੇ ਕਨੇਡਾ ਦੇ ਵਿੱਚ ਬੱਲੇ ਬੱਲੇ ਕਰਾਈ ਹੁੰਦੀ ਆ ਜੀ। ਤੇ ਗਰੀਬੀ ਮੈਂ ਵੀ ਬਹੁਤ ਦੇਖੀ ਹੁੰਦੀ ਆ ਇੱਥੇ ਇੰਡੀਆ ਦੇ ਵਿੱਚ ਜੀ।
ਅੱਜ ਕੱਲ੍ਹ ਦੇ ਬੱਚਿਆਂ ਨੂੰ ਬਾਹਰ ਬਾਰੇ ਕੀ ਮੈਸੇਜ ਦੇਣਾ ਚਾਹੋਗੇ?
ਬਸ ਮੈਂ ਤਾਂ ਵੈਸੇ ਹੀ ਪਹਿਲੋਂ ਕਹਿ ਦਿੱਤਾ ਜੀ, ਬਸ ਬੱਚਿਆਂ ਨੂੰ ਤਾਂ ਮੈਂ ਇਹੋ ਕਹਿਣਾ ਚਾਹੁੰਦਾ ਵੀ ਜੇ ਤਾਂ ਤੁਸੀਂ ਇੱਥੇ ਸੈਟਲ, ਤੁਹਾਡੇ ਕੋਲ ਜ਼ਮੀਨ ਹੈਗੀ ਆ ਜਾਂ ਜਿਹਦੀ 50-60 ਹਜ਼ਾਰ ਰੁਪਈਆ ਇੱਥੇ ਤਨਖਾਹ ਹੈਗੀ ਆ ਜਾਂ ਲੱਖ ਰੁਪਇਆ ਤਨਖਾਹ ਹੈਗੀ ਆ, ਉਹਨੂੰ ਬਾਹਰ ਜਾਣ ਦੀ ਲੋੜ ਨਹੀਂ ਕੋਈ। ਬਾਹਰ ਕੰਮ ਬਹੁਤ ਔਖਾ ਹੈਗਾ। ਇੱਥੇ ਜੋ ਨਜ਼ਾਰੇ ਆ, ਪੰਜਾਬ ਦੇ ਨਜ਼ਾਰੇ ਆ, ਉਹ ਕਿਤੇ ਵੀ ਨਹੀਂ ਹੈਗੇ। ਠੀਕ ਆ, ਉੱਥੇ ਦੇਸ਼ ਬਹੁਤ ਸੋਹਣਾ ਵਾ, ਰੂਲ ਰੈਗੂਲੇਸ਼ਨ ਬਹੁਤ ਵਧੀਆ ਵਾ ਤੇ ਮਤਲਬ ਜਿਨ੍ਹਾਂ ਨੂੰ ਚਲੋ ਮਜਬੂਰ ਨੇ ਕੋਈ ਜਾਵੇ ਜ਼ਰੂਰੀ ਜਿੱਦਾਂ।
ਤੁਸੀਂ ਗਾਣੇ ਵਿੱਚ ਵੀ ਕੁਛ ਹਿੰਟ ਦਿੱਤੀ ਹੈ, ਕਰਜ਼ਾ ਲੈ ਕੇ ਗਿਆ ਮੈਂ ਉੱਥੇ।
ਹਾਂਜੀ, ਮੈਂ ਕਿਉਂਕਿ ਅੱਜ ਕੱਲ੍ਹ ਇਹ ਮੇਰੀ ਸਟੋਰੀ ਨਹੀਂ, ਚਲੋ ਇਹ ਆਮ ਲੋਕਾਂ ਦੇ ਵਿੱਚੋਂ ਸਟੋਰੀ ਲਈ ਆ ਵੀ ਜਿਹੜਾ ਬੰਦਾ ਜਿਹੜਾ ਕਰਜ਼ਾ ਚੁੱਕ ਕੇ ਬਾਹਰ ਭੇਜਦਾ, ਯਾਨੀ ਕਿ ਮੇਰਾ ਬਾਪੂ ਮੈਨੂੰ ਬਾਹਰ ਭੇਜਦਾ ਕਰਜ਼ਾ ਚੁੱਕ ਕੇ ਆਪਣੀ ਜ਼ਮੀਨ ਗਹਿਣੇ ਪਾ ਕੇ ਤੇ ਫਿਰ ਜਾਂਦਾ, ਤੇ ਜਿੰਨੀ ਕੁ ਜ਼ਮੀਨ ਹੁੰਦੀ ਆ ਉਹ ਗਹਿਣੇ ਪਾ ਕੇ ਬਾਅਦ 'ਚ ਫਿਰ ਮੈਂ ਚਲੋ ਉੱਥੇ ਕਮਾਈ ਕਰਦਾ ਕਨੇਡਾ ਦੇ ਵਿੱਚ ਕਰਕੇ, ਫਿਰ ਮੈਂ ਆਪਣੇ ਬਾਪੂ ਨੂੰ 30 ਕਿੱਲੇ ਜ਼ਮੀਨ ਇੱਥੇ ਪੰਜਾਬ ਦੇ ਵਿੱਚ ਲੈ ਕੇ ਦਿੰਦਾ ਵਾਂ ਜੀ। ਐਦਾਂ ਦਾ ਗਾਣਾ ਦਿਖਾਇਆ ਗਿਆ ਜੀ।
ਇਹ ਤੁਹਾਡੇ ਜ਼ਿਹਨ 'ਚ ਕਿੱਦਾਂ ਆਇਆ ਗਾਣਾ ਜਿਹੜਾ ਤੁਸੀਂ ਕੀਤਾ ਵਾ?
ਇਹ ਮੈਂ ਜੀ ਵੈਸੇ ਕਨੇਡਾ ਜਾਣਾ ਸੀ ਤੇ ਮੈਂ ਸਾਰੇ ਲੇਖਕਾਂ ਨਾਲ, ਦੂਜੇ ਪੱਤਰਕਾਰਾਂ ਨਾਲ, ਕਈ ਵੀਰਾਂ ਨਾਲ, ਕਿਉਂਕਿ ਪੱਤਰਕਾਰ ਹੀ ਮੇਰੇ ਬੜੇ ਸੱਜਣ ਆ, ਉਹਨਾਂ ਨਾਲ ਮੈਂ ਸਲਾਹ ਕੀਤੀ। ਮੈਂ ਕਿਹਾ ਯਾਰ ਮੈਂ ਕਨੇਡਾ ਜਾਣਾ ਵਾ ਤੇ ਚਲੋ ਨਾਲੇ ਪੁੰਨ ਤੇ ਨਾਲੇ ਫਲੀਆਂ, ਤੇ ਜੇ ਕਿਤੇ ਮੈਨੂੰ ਕੋਈ ਕਨੇਡਾ ਦਾ ਗਾਣਾ ਮਿਲ ਜੇ ਤੇ ਵਧੀਆ ਗੱਲ ਆ। ਔਰ ਕਨੇਡਾ ਦਾ ਗਾਣਾ ਮੈਨੂੰ ਮਿਲ ਗਿਆ ਔਰ ਗੁਰਦਾਸਪੁਰ ਤੋਂ ਮੈਂ ਵੈਸੇ ਜਿਹਨੇ ਲੇਖਕ ਨੇ ਗਾਣਾ ਲਿਖਿਆ, ਮੈਂ ਵਿਚਾਰੇ ਉਹਨੂੰ ਵੀ ਨਹੀਂ ਜਾਣਦਾ ਵੀ ਕਿਹੜਾ ਗਾਣਾ, ਪਰ ਗਾਣਾ ਬਹੁਤ ਵਧੀਆ ਲਿਖਿਆ ਸੀ ਜੀ ਤੇ ਉਹ ਮੈਂ ਤਾਂ ਗਾਣਾ ਕੀਤਾ ਜੀ, ਇੱਦਾਂ ਜਰੀਆ ਬਣਿਆ ਜੀ।
ਤੇ ਪਬਲਿਕ ਨੂੰ ਕੀ ਅਪੀਲ ਕਰਨਾ ਚਾਹੋਗੇ?
ਬਸ ਪਬਲਿਕ ਨੂੰ ਮੈਂ ਇਹੋ ਅਪੀਲ ਕਰਨਾ ਚਾਹੁੰਦਾ ਵੀ ਤੁਸੀਂ ਚੰਗਾ ਸੁਣੋ ਔਰ ਚੰਗਾ ਗਾਓ। ਜੇ ਤੁਸੀਂ ਗਾਣਾ ਚੰਗਾ ਗਾਓ, ਚੰਗਾ ਸੁਣੋ। ਵੈਸੇ ਮੈਂ ਜਿਹੜੇ ਗਾਣੇ ਵੀ ਗਾਉਣਾ, ਜਿੰਨੇ ਵੀ ਗਾਣੇ ਗਾਉਣਾ ਜੀ, ਨਸ਼ਿਆਂ ਨੂੰ ਕਦੀ ਪ੍ਰਮੋਟ ਨਹੀਂ ਕਰਦਾ, ਹਥਿਆਰਾਂ ਨੂੰ ਕਦੀ ਪ੍ਰਮੋਟ ਨਹੀਂ ਕਰਦਾ ਹੈਗਾ। ਮੈਂ ਜੋ ਵੀ ਆਪਣਾ ਸੱਭਿਆਚਾਰ ਵਿੱਚ ਕਹਾਣੀਆਂ ਬੀਤਦੀਆਂ ਜਾਂ ਪਿਆਰ ਮਿਲਾਪੜੇ ਜਾਂ ਸੱਭਿਆਚਾਰ ਗਾਣੇ ਮੈਂ ਬੋਲਦਾ ਵਾਂ ਜੀ। ਤੇ ਬਾਕੀ ਮੈਂ ਹਥਿਆਰਾਂ ਨੂੰ, ਦੂਜਿਆਂ ਨੂੰ, ਸਾਰੇ ਵੀਰਾਂ ਨੂੰ ਜਾਂ ਗਾਇਕਾਂ ਨੂੰ ਬੇਨਤੀ ਕਰਦਾ ਵੀ ਉਹ ਕੋਈ ਵੀ ਹਥਿਆਰਾਂ ਨੂੰ ਨਾ ਪ੍ਰਮੋਟ ਕਰਨ, ਸਾਫ਼ ਸੁਥਰੇ ਗਾਣੇ ਬੋਲਣ ਤੁਸੀਂ।
ਸ਼ੂਟਿੰਗ ਕਿੱਥੇ ਕਿੱਥੇ ਕੀਤੀ?
ਇਹ ਸ਼ੂਟਿੰਗ ਭਾਜੀ ਕਨੇਡਾ ਕੀਤੀ ਆ ਤੇ ਕੁਝ ਪੰਜਾਬ ਦੇ ਵਿੱਚ ਕੀਤੀ ਆ ਜੀ। ਹਾਂਜੀ।
ਠੀਕ ਹੈ ਜੀ।